ਇੱਥੇ ਥੋੜ੍ਹਾ ਜਿਹਾ ਫਰਕ ਆਏਗਾ ਸ਼ਾਇਦ ਮੇਰੀ ਗੱਲ ਦੇ ਵਿੱਚ, ਥੋੜ੍ਹਾ ਧਿਆਨ ਦੇਣਾ। ਅੱਗੇ ਕਹਿੰਦੇ ਨੇ, ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸਮਾਉ। ਹੁਣ ਕਹਿੰਦੇ ਨੇ ਉਹੀ ਸ਼ਬਦ ਰਤਨ, ਜਿਹੜਾ ਸ਼ਬਦ ਰਤਨ ਦੱਸਿਆ ਪਹਿਲੀ ਪੰਕਤੀ 'ਚ, ਉੱਥੇ ਕਹਿੰਦੇ ਨੇ ਉਹੀ ਸ਼ਬਦ ਰਤਨ ਜਿਤ ਮਨ ਲਾਗਾ। ਜਿਤ ਮਤਲਬ ਜਿਸ ਮਨ ਦੇ ਵਿੱਚ ਲੱਗ ਗਿਆ। ਸਕਤ।
ਜੀਵ ਆਤਮਾ ਤੇ ਮਾਇਆ ਪੈਦਾ ਕਰਕੇ ਪਰਮੇਸ਼ਰ ਆਪਣਾ ਹੁਕਮ ਵਰਤਾਉਂਦਾ ਹੈ।
ਮੈਂ ਸਮਝਿਆ ਨਹੀਂ ਤੁਹਾਡੀ ਗੱਲ।
ਫੇਰ ਹੀ ਆਊਗਾ ਨਾ ਸਾਰਾ।
ਸਵਾਲ ਖੜ੍ਹਾ ਹੋ ਜਾਂਦਾ ਇੱਥੇ, ਕਿਉਂ ਦੇਖ ਰਿਹਾ ਉਹ, ਉਹਨੇ ਬਣਾਈ ਕਿਉਂ? ਫਿਰ ਇਹ ਸਵਾਲ ਖੜ੍ਹਾ ਹੋ ਜਾਏਗਾ, ਮੇਰੇ ਵੱਲੋਂ ਖੜ੍ਹਾ ਹੋ ਜਾਏਗਾ। ਫਿਰ ਉਹਦਾ ਜਵਾਬ ਆਇਆ, ਮੈਨੂੰ ਤਾਂ ਅੱਜ ਤੱਕ ਕਿਧਰੋਂ ਮਿਲਿਆ ਨਹੀਂ। ਸੱਚ ਦਾ ਗਿਆਨ, ਸਤਿਗੁਰੂ। ਠੀਕ ਹੈ ਜੀ। ਕਹੈ ਨਾਨਕ, ਨਾਨਕ ਜੀ ਕਹਿ ਰਹੇ ਨੇ, ਆਪ ਕਰਤਾ ਆਪੇ ਹੁਕਮ ਬੁਝਾਏ। ਹੁਣ ਆਪ ਹੀ ਕਰਤਾ ਹੈ, ਤੂੰ ਹੀ ਕਰ ਰਿਹਾ ਸੀ, ਤੂੰ ਹੀ ਕਰਨ ਯੋਗ ਹੈ, ਆਪੇ ਹੁਕਮ ਬੁਝਾਏ। ਹੁਣ ਤੈਨੂੰ ਬੁੱਝ ਗਿਆ, ਹੁਣ ਤੈਨੂੰ ਗੱਲ ਸਮਝ ਆ ਗਈ। ਕਿਉਂ? ਕਿਉਂਕਿ ਤੂੰ ਇੱਕ ਦੇ ਨਾਲ ਲਿਵ ਲਾ ਲਈ, ਸੱਚ ਦੇ ਨਾਲ ਜੁੜ ਗਿਆ, ਬੰਧਨ ਤੂੰ ਤੋੜ ਲਏ, ਮੁਕਤ ਤੂੰ ਹੋ ਗਿਆ। ਕਿਉਂ? ਮਨ ਦੇ ਵਿੱਚ ਸ਼ਬਦ ਵਸ ਗਿਆ। ਮੁਹਿੰਮ ਆਪਣਾ ਅਮਰ ਆਨੰਦ ਤੇ ਜ਼ੂਮ ਮੀਟਿੰਗ ਦੇ ਵਿੱਚ ਜਿੰਨੇ ਵੀਰ ਭੈਣ ਵੀ ਅਸੀਂ ਜੁੜੇ ਆ, ਸਾਰਿਆਂ ਨੂੰ ਜੀ ਆਇਆਂ ਨੂੰ, ਤੇ ਜਿਹੜੇ ਸਾਨੂੰ YouTube ਤੇ ਦੇਖਦੇ ਆ ਉਹਨਾਂ ਨੂੰ ਵੀ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਦੀ ਲੜੀ ਦੇ ਵਿੱਚ ਅਸੀਂ ਜੋ ਵਿਚਾਰ ਕਰ ਰਹੇ ਹਾਂ, ਅਸੀਂ ਬਾਣੀ ਜਿਹੜੀ ਕਾਫੀ ਪ੍ਰਚਲਿਤ ਬਾਣੀ ਹੈ, ਸਾਡੇ ਹਰ ਜੀਵਨ ਕਾਲ ਦੇ ਵਿੱਚ, ਸਾਡੇ ਦੁਨਿਆਵੀ ਕਾਰਜਾਂ ਦੇ ਵਿੱਚ ਇਹ ਬਾਣੀ ਕੁਝ ਪਦੇ ਇਹਦੇ ਹਮੇਸ਼ਾ ਵਰਤੇ ਜਾਂਦੇ ਨੇ, ਜਿਹਨੂੰ ਅਸੀਂ ਸਤਿਕਾਰ ਦੇ ਨਾਲ ਆਨੰਦ ਸਾਹਿਬ ਕਹਿ ਕੇ ਸੰਬੋਧਨ ਕਰਦੇ ਹਾਂ। ਆਨੰਦ ਬਾਣੀ ਜੀ ਅਸੀਂ ਦੋ ਦੋ ਪਦੇ ਰੋਜ਼ ਕਰ ਰਹੇ ਹਾਂ। ਤੋ ਇੱਕ ਵਾਰੀ ਮੈਂ ਸ਼ਬਦ, ਅੱਜ ਵੀ ਅਸੀਂ ਜਿਹੜਾ ਪਦਾ ਲੈ ਰਹੇ ਹਾਂ 25 ਤੇ 26ਵਾਂ ਅਸੀਂ ਪਦਾ ਲੈ ਰਹੇ ਹਾਂ। ਦੋ ਪਦੇ ਅਸੀਂ ਅੱਜ ਕਰ ਰਹੇ ਜਿਹੜੇ ਕਿ 920 ਅੰਕ ਦੇ ਉੱਪਰ ਦਰਜ ਨੇ। ਇੱਕ ਵਾਰੀ ਮੈਂ ਪੜ੍ਹਦਾ ਜੀ, ਫਿਰ ਆਪਾਂ ਵਿਚਾਰ ਸ਼ੁਰੂ ਕਰ ਲੈਂਦੇ ਹਾਂ। ਇੱਥੇ ਹੁਣ ਗੁਰੂ ਸਾਹਿਬ ਕਹਿ ਰਹੇ ਨੇ, ਜਿਵੇਂ ਕੱਲ੍ਹ ਸਾਨੂੰ ਸਮਝਾਇਆ ਸੀ, ਉਸ ਤੋਂ ਬਾਅਦ ਸਾਡੇ ਉੱਪਰ ਜੋ ਗੁਰੂ ਸਾਹਿਬ ਅੱਜ ਕਿਰਪਾ ਕਰਦੇ ਨੇ, ਸ਼ਬਦ ਦੱਸ ਕੇ ਕਹਿ ਰਹੇ ਨੇ, ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਉ, ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸਮਾਉ।
ਹੁਣ ਇੱਥੇ ਸਮਾਉ ਬੋਲਣਾ ਕਿ ਸਮਾਊ ਬੋਲਣਾ ਹੈ, ਇਹ ਵੀ ਇੱਕ ਵਿਚਾਰ। ਭੈਣ ਜੀ, ਅਨਮਿਊਟ ਕਰੋ। ਸਮਾਊ, ਬਿੰਦੀ ਆਏਗੀ ਉੱਪਰ? ਨਾਸਕੀ?
ਸਮਾਊ ਜੀ, ਸਮਾਊ।
ਸਮਾਊ, ਉੱਪਰ ਨਾਸਕੀ ਨਹੀਂ ਆਏਗਾ ਮਤਲਬ ਹੈ ਜੀ?
ਜੜਾਊ, ਸਮਾਊ, ਹਾਂ।
ਨਾਸਕੀ ਨਹੀਂ ਆਏਗਾ, ਠੀਕ ਹੈ ਜੀ।
ਸਮਾਊ।
ਠੀਕ ਹੈ। ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸਮਾਉ। ਸ਼ਬਦ ਸੇਤੀ ਮਨ ਮਿਲਿਆ, ਮਾਫ ਕਰਨਾ, ਇੱਥੇ ਮਿਲਿਆ ਵੀ ਥੋੜਾ ਜਿਹਾ ਕਈ ਵੀਰ ਕਹਿੰਦੇ ਨੇ। ਸ਼ਬਦ ਸੇਤੀ ਮਨ ਮਿਲਿਆ, ਸੱਚੈ ਲਾਇਆ ਭਾਉ, ਆਪੇ ਹੀਰਾ ਰਤਨ, ਆਪੇ ਜਿਸਨੋ ਦੇ ਬੁਝਾਏ। ਕਹੈ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਓ ਜਾਂ ਜੜਾਉ। ਅੱਗੇ ਬੰਦ ਦੇ ਵਿੱਚ ਕਹਿ ਰਹੇ ਨੇ, ਸਿਵ ਸਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਏ। ਹੁਕਮ ਵਰਤਾਏ ਆਪ, ਵੇਖੈ ਗੁਰਮੁਖ ਕਿਸੈ ਬੁਝਾਏ। ਤੋੜੇ ਬੰਧਨ ਹੋਵੈ ਮੁਕਤ, ਸ਼ਬਦ ਮਨ ਵਸਾਏ। ਗੁਰਮੁਖ ਜਿਸ ਨੋ ਆਪ ਕਰੇ, ਸੋ ਹੋਵੈ ਏਕਸ ਸਿਉ ਲਿਵ ਲਾਏ। ਕਹੈ ਨਾਨਕ ਆਪ ਕਰਤਾ, ਆਪੇ ਹੁਕਮ ਬੁਝਾਏ। ਕਹੈ ਨਾਨਕ ਆਪ ਕਰਤਾ, ਆਪੇ ਹੁਕਮ ਬੁਝਾਏ। ਜੀ ਠੀਕ ਹੈ ਭੈਣ ਜੀ, ਮੈਂ ਫਿਰ ਸਟਾਰਟ ਕਰਦਾ ਆਪਣੇ ਵੱਲੋਂ, ਤੇ ਤੁਸੀਂ ਜਿੱਥੇ ਕਿਤੇ ਫਰਕ ਹੋਇਆ ਆਪਾਂ ਇੱਕ ਇੱਕ ਪੰਕਤੀ ਨਾਲ ਹੀ ਰਲ ਮਿਲ ਕੇ ਕਰਦੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ। ਇੱਥੇ ਮੈਨੂੰ ਜੋ ਸਮਝ ਆ ਰਿਹਾ ਭੈਣ ਜੀ, ਉਹ ਇਹ ਆ ਵੀ ਜਿਹੜਾ ਸ਼ਬਦ ਕੱਲ ਅਸੀਂ ਜਿਹੜਾ ਸਮਝਿਆ ਸੀ, ਜਿੱਥੇ ਸਾਨੂੰ ਸਤਿਗੁਰੂ ਬਾਝੋ ਹੋਰ ਕੱਚੀ ਹੈ ਬਾਣੀ ਦੱਸਿਆ ਸੀ। ਹੁਣ ਕੱਚੀ ਬਾਣੀ ਦਾ ਸਾਰਾ ਉਹਨਾਂ ਨੇ ਡਿਸਕ੍ਰਿਪਸ਼ਨ ਦੇਣ ਤੋਂ ਬਾਅਦ ਹੁਣ ਕਹਿੰਦੇ ਨੇ ਉਹ ਜਿਹੜਾ ਸੱਚ ਦਾ ਸੀਗਾ, ਸੱਚ ਜਿਹੜੀ ਬਾਣੀ ਸੱਚੀ ਹੈ, ਉਸ ਦੇ ਵਿੱਚ ਅੱਗੇ ਕਹਿ ਰਹੇ ਨੇ ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ। ਹੁਣ ਕਹਿੰਦੇ ਨੇ ਗੁਰ ਕਾ ਸ਼ਬਦ, ਜਿਹੜਾ ਗੁਰੂ ਦਾ ਸ਼ਬਦ, ਜਿਹੜਾ ਸੱਚਾ ਗੁਰੂ ਸੀਗਾ, ਜਿੱਥੋਂ ਆਪਾਂ ਨੂੰ ਟਰੂ ਵਿਜ਼ਡਮ ਆ ਰਹੀ ਹੈ। ਮਾਫ ਕਰਨਾ, ਮੇਰੀ ਸਕਰੀਨ ਹਿਲ ਗਈ ਜੀ। ਹੁਣ ਉਹ ਕਹਿ ਰਹੇ ਨੇ ਜਿੱਥੇ ਗੁਰ ਕਾ ਸ਼ਬਦ, ਜਿਹੜੇ ਗੁਰ ਦੀ ਗੱਲ ਚੱਲ ਰਹੀ ਹੈ, ਉਹ ਗੁਰੂ ਤੋਂ ਮਿਲਿਆ ਹੋਇਆ ਵਿਜ਼ਡਮ, ਵਾਈਜ਼ਨੈਸ, ਸਮਝ, ਸੋਝੀ, ਉਹ ਸ਼ਬਦ ਜਿਹੜਾ ਵੀ ਹੈ, ਕਿਉਂਕਿ ਆਣਾ ਉਹ ਸ਼ਬਦ ਦੇ ਰੂਪ ਦੇ ਵਿੱਚ ਹੈ ਸਾਡੇ ਕੋਲ, ਤੇ ਕਹਿ ਰਹੇ ਨੇ ਰਤਨ ਹੈ, ਉਹ ਰਤਨ ਹੈ।
ਰਤਨ ਹਮੇਸ਼ਾ ਮਹਿੰਗੀ ਚੀਜ਼ ਨੂੰ ਕਿਹਾ ਜਾਂਦਾ ਹੈ, ਬਹੁਮੁੱਲੀ ਚੀਜ਼ ਨੂੰ ਕਿਹਾ ਜਾਂਦਾ ਹੈ। ਫਿਰ ਕਹਿੰਦੇ ਹੀਰੇ ਜਿੱਤ ਜੜਾਉ, ਉਹ ਐਸੇ ਰਤਨ ਨੇ ਜਿਹਦੇ ਮੈਂ ਹੀਰੇ ਬਣਾ ਸਕਦਾ, ਜਿਹਦੇ ਮੈਨੂੰ ਹੀਰੇ ਵਾਂਗੂ ਵੈਲਿਊ ਮਿਲ ਸਕਦੀ ਹੈ, ਜਿਹਦੀ ਹੀਰੇ ਦੀ ਵੈਲਿਊ ਬਣਦੀ ਹੈ ਉਹਦੀ, ਬੇਸ਼ਕੀਮਤੀ ਜਿਹਨੂੰ ਆਪਾਂ ਕਹਿੰਦੇ ਹਾਂ ਆਮ ਭਾਸ਼ਾ ਦੇ ਵਿੱਚ ਨਾ। ਇੱਥੇ ਥੋੜ੍ਹਾ ਜਿਹਾ ਫਰਕ ਆਏਗਾ ਸ਼ਾਇਦ ਮੇਰੀ ਗੱਲ ਦੇ ਵਿੱਚ, ਥੋੜ੍ਹਾ ਧਿਆਨ ਦੇਣਾ। ਅੱਗੇ ਕਹਿੰਦੇ ਨੇ ਸ਼ਬਦ ਰਤਨ ਜਿਤ ਮਨ ਲਾਗਾ ਇਹ ਹੋਆ ਸਮਾਓ। ਹੁਣ ਕਹਿੰਦੇ ਨੇ ਉਹੀ ਸ਼ਬਦ ਰਤਨ, ਜਿਹੜਾ ਸ਼ਬਦ ਰਤਨ ਦੱਸਿਆ ਪਹਿਲੀ ਪੰਕਤੀ 'ਚ, ਉੱਥੇ ਕਹਿੰਦੇ ਨੇ ਉਹੀ ਸ਼ਬਦ ਰਤਨ ਜਿਤ ਮਨ ਲਾਗਾ। ਜਿਤ ਮਤਲਬ ਜਿਸ ਮਨ ਦੇ ਵਿੱਚ ਲੱਗ ਗਿਆ, ਮਤਲਬ ਉਹਦੀ ਹੀਰੇ ਦੀ ਪਲੇਸਮੈਂਟ ਹੋ ਗਈ, ਉਸ ਰਤਨ ਦੀ ਪਲੇਸਮੈਂਟ ਹੋ ਗਈ, ਉੱਥੇ ਫਿੱਟ ਹੋ ਗਿਆ। ਫਿਰ ਕਹਿੰਦੇ ਇਹ ਹੋਆ ਸਮਾਓ, ਉਹ ਉੱਥੇ ਹੀ ਸਮਾਨ ਗਿਆ, ਸਮਾਗਮ ਹੋ ਗਿਆ, ਉੱਥੇ ਹੀ ਸਮਾ ਗਿਆ, ਕੰਪਲੀਟ ਹੋ ਗਿਆ। ਫਿਰ ਕਹਿੰਦੇ ਨੇ ਉਸੀ ਸ਼ਬਦ ਦੇ ਨਾਲ ਕੀ ਹੋਇਆ, ਸ਼ਬਦ ਸੇਤੀ ਮਨ ਮਿਲਿਆ ਸੱਚੇ ਲਾਇਆ ਭਾਉ। ਉਸੀ ਸ਼ਬਦ ਸੇਤੀ, ਉਸੀ ਸ਼ਬਦ ਜਿੱਥੇ ਮਨ ਸਮਾ ਗਿਆ, ਹੁਣ ਐਸੇ ਸ਼ਬਦ ਦੇ ਨਾਲ ਹੀ ਮਨ ਮਿਲ ਗਿਆ, ਮਨ ਦਾ ਮਿਲਾਪ ਹੋ ਗਿਆ। ਸੱਚੇ ਲਾਇਆ ਭਾਉ, ਹੁਣ ਉਸੀ ਸੱਚੇ ਨੇ ਜਾਂ ਸੱਚ ਨੇ ਲਾ ਲਿਆ ਭਾਉ, ਉਸ ਸੱਚ ਦੇ ਨਾਲ ਜਿਹੜਾ ਮਨ ਮਿਲ ਗਿਆ, ਉਹਨੇ ਆਪਣਾ ਮਨ ਭਾਉ ਜਿਹੜਾ ਹੈ, ਭਾਵਨਾ ਜਿਹੜੀ ਹੈ, ਹੁਣ ਸੱਚ ਦੇ ਨਾਲ ਲਗਾ ਲਈ।
ਭਾਉ ਦਾ ਮਤਲਬ ਪਿਆਰ ਹੁੰਦਾ ਵੀਰ ਜੀ।
ਜੀ, ਭਾਉ ਦਾ ਮਤਲਬ ਪਿਆਰ ਹੁੰਦਾ ਹੈ, ਜਿਹਨੂੰ ਆਪਾਂ ਕਹਿੰਦੇ ਨਾ ਹੁਣ ਮੇਰੀ ਇਹਦੇ ਨਾਲ ਲੱਗ ਗਈ, ਮੇਰੀ ਜੁੜਾਓ ਹੋ ਗਈ, ਉਹ ਪਿਆਰ ਲੱਗ ਗਿਆ। ਬੜਾ ਵਧੀਆ ਸੋਹਣਾ ਤੁਸੀਂ ਸ਼ਬਦ ਦੇਤਾ। ਆਪੇ ਹੀਰਾ ਰਤਨ ਆਪੇ ਜਿਸਨੂੰ ਦੇ ਬੁਝਾਏ, ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਓ। ਹੁਣ ਉਸੀ ਚੀਜ਼ ਨੂੰ ਫਿਰ ਅਲੱਗ ਢੰਗ ਦੇ ਨਾਲ ਅੱਖਰ ਉਹੀ ਵਰਤ ਰਹੇ ਨੇ ਗੁਰੂ ਸਾਹਿਬ, ਤਾਂ ਕਿ ਕਿਸੇ ਪਾਸੇ ਸਾਨੂੰ ਗੱਲ ਸਮਝ ਆਵੇ। ਆਪੇ ਹੀਰਾ ਰਤਨ, ਉਹੀ ਹੀਰਾ ਜਿਹੜਾ ਰਤਨ ਹੈ, ਆਪੇ ਆਪੇ ਜਿਸ ਨੂੰ ਦੇ ਬੁਝਾਏ, ਆਪਣੇ ਆਪ ਦੇ ਵਿੱਚ ਹੀ ਜਿਸ ਨੂੰ ਇਸ ਦੀ ਗੱਲ ਸਮਝ ਆ ਜਾਏ। ਬੁਝਾਏ ਦਾ ਮਤਲਬ ਜਿਵੇਂ ਆਪਾਂ ਕਹਿੰਦੇ ਨਾ ਕੋਈ ਰਿਡਲ ਪਾਤੀ, ਕੋਈ ਪਹੇਲੀ ਪਾਤੀ ਤੇ ਉਹਦਾ ਤੁਹਾਨੂੰ ਸਵਾਦ।
ਸੂਝ ਆ ਗਈ ਵੀਰ ਜੀ, ਸਮਝ ਆ ਗਈ, ਸੂਝ ਆ ਗਈ।
ਹਾਂਜੀ, ਸਮਝ, ਹਾਂਜੀ, ਬੁੱਝ ਗਿਆ ਨਾ, ਆਪਾਂ ਕਹਿੰਦੇ ਨਾ ਬੁੱਝ ਗਿਆ ਵੀ ਇਹ ਪਹੇਲੀ ਸੀ, ਹੁਣ ਇਹਨੂੰ ਬੁੱਝ ਗਿਆ, ਜਾਂ ਠੀਕ ਹੈ ਤੁਹਾਡਾ ਜਿਹੜਾ ਅੱਖਰ ਹੈਗਾ ਸਮਝ ਗਿਆ ਵੀ ਲੈ ਲੈਣੇ।
ਸਮਝ ਆ ਗਈ।
ਦੇ ਬੁਝਾਏ, ਉਹਨੇ ਉਸ ਗੱਲ ਨੂੰ ਬੁੱਝ ਲਿਆ। ਐਸਾ ਹੀਰਾ ਰਤਨ ਜਦੋਂ ਮਿਲ ਗਿਆ, ਆਪੇ ਹੀ ਉਹਨੇ ਫਿਰ ਬੁੱਝ ਲਿਆ, ਕਿਉਂਕਿ ਉਹਦੇ ਕੋਲ ਕੀ ਆ ਗਿਆ? ਗੁਰ ਕਾ ਸ਼ਬਦ। ਮੇਰੇ ਕੋਲ ਜਦੋਂ ਗੁਰ ਕਾ ਸ਼ਬਦ ਆ ਗਿਆ, ਉਸ ਹੀਰੇ
ਹੀਰਾ ਰਤਨ ਨੂੰ ਵੀ ਜੇ ਆਪਾਂ ਅਮੋਲਕ ਦਾਤ ਕਹਿ ਲਈਏ,
ਅਮੋਲਕ ਦਾਤ ਕਹਿ ਲਓ, ਉਹ ਮੈਨੂੰ ਹੁਣ ਮਿਲ ਗਈ। ਹੀਰਾ ਰਤਨ ਜਿਹੜਾ ਸੀ ਮੈਨੂੰ ਮਿਲ ਗਿਆ। ਅੱਗੇ ਕਹਿ ਰਹੇ ਨੇ ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਓ।
ਹੁਣ ਇੱਥੇ ਜਿਤ ਜੜਾਉ ਨੂੰ ਵੀ ਥੋੜ੍ਹੀ ਜਿਹੀ ਆਪਾਂ ਇੰਪੋਰਟੈਂਸ ਦਿਆਂਗੇ। ਕਹੇ ਨਾਨਕ, ਨਾਨਕ ਜੀ ਆਪਣਾ ਨਾਮ ਲੈ ਕੇ ਹੁਣ ਕਹਿ ਰਹੇ ਨੇ, ਉਹੀ ਸ਼ਬਦ ਜਿਹੜਾ ਮੈਨੂੰ ਗੁਰੂ ਤੋਂ ਮਿਲਿਆ, ਜਿਹੜਾ ਗੁਰ ਤੋਂ, ਸੱਚੇ ਗੁਰੂ ਤੋਂ ਮੈਨੂੰ ਮਿਲਿਆ, ਉਹ ਰਤਨ ਹੈ, ਹੀਰਾ ਜਿਤ ਜੜਾਉ। ਹੁਣ ਉਹ ਜੜਾਉ ਕਹਿ ਲਓ ਜਾਂ ਜੜਾਓ ਕਹਿ ਲਓ, ਇੱਕ ਟੈਂਸ ਦਾ ਫਰਕ ਹੈਗਾ, ਉਹ ਆਪਾਂ ਦੇਖ ਸਕਦੇ ਹਾਂ, ਪਰ ਜਿਹੜਾ ਸੈਂਟਰਲ ਆਈਡੀਆ ਹੈਗਾ ਉਹ ਇਹ ਆ ਰਿਹਾ ਵੀ ਹੀਰਾ, ਐਸਾ ਹੀਰਾ ਬੇਸ਼ਕੀਮਤੀ ਹੈ, ਜਿਤ ਜੜਾਓ, ਜਿਹਨੇ ਜੜਾ ਲਿਆ, ਜਿਹਨੇ ਜੜ ਲਿਆ, ਯਾਨੀ ਕਿ ਜਿਹਨੇ ਆਪਾਂ ਪੰਜਾਬੀ 'ਚ ਕਹਿੰਦੇ ਵੀ ਆਹ ਹੀਰਾ ਤਾਂ ਹੁਣ ਆਹ ਵਾਲੀ ਅੰਗੂਠੀ 'ਚ ਜੜ ਗਿਆ, ਫਿਕਸ ਹੋ ਗਿਆ। ਹੁਣ ਉਹ ਫਿਕਸ ਹੋ ਗਿਆ, ਇੱਥੋਂ ਦੀ ਹੀ ਪਤਾ ਲੱਗ ਗਿਆ ਵੀ ਉਹ ਐਸਾ ਰਤਨ ਹੈ, ਹੀਰਾ ਜਿਤ ਜੜਾਓ। ਠੀਕ ਹੈ ਜੀ, ਇੱਥੇ ਤੱਕ ਕਲੀਅਰ ਹੈ? ਫਿਰ ਕੋਈ ਸਵਾਲ ਜੋ ਕੋਈ ਤੇ ਨਹੀਂ ਹੈ, ਅੱਗੇ ਚੱਲਾਂ?
ਠੀਕ ਹੈ ਵੀਰ ਜੀ।
ਠੀਕ ਹੈ ਭੈਣ ਜੀ, thank you. ਅੱਗੇ ਕਹਿ ਰਹੇ ਨੇ, ਸਿਵ ਸਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਏ, ਹੁਕਮ ਵਰਤਾਏ ਆਪ, ਵੇਖੈ ਗੁਰਮੁਖ ਕਿਸੇ ਬੁਝਾਏ। ਉਹ ਕਹਿੰਦੇ ਸਿਵ ਸਕਤ। ਹੁਣ ਸਿਵ ਸਕਤ ਦਾ ਮਤਲਬ ਹੈਗਾ, ਮੈਂ ਬਹੁਤ ਜ਼ਿਆਦਾ ਡਿਟੇਲਿੰਗ 'ਚ ਨਹੀਂ ਜਾ ਰਿਹਾ, ਆਪਾਂ ਇੱਕ ਸੈਂਟਰਲ ਆਈਡੀਆ ਲੈ ਕੇ ਚੱਲ ਰਹੇ ਹਾਂ। ਸ਼ਿਵ ਦਾ ਮਤਲਬ ਹੁੰਦਾ ਹੈ ਜਿਹੜੀ ਉਸ ਅਕਾਲ ਪੁਰਖ, ਉਸ ਪਰਮੇਸ਼ਰ, ਉਸ ਏਕੰਕਾਰ ਦੀ ਜਿਹੜੀ ਸ਼ਕਤੀ ਹੈ ਜੋ ਸਾਡੇ, ਕਿਉਂਕਿ ਉਹ ਪਹਿਲਾ ਗੱਲ ਤਾਂ ਆਪਾਂ ਫਾਰਮੂਲਾ ਧਿਆਨ ਰੱਖਣਾ ਹੈ ਵੀ ਸਾਡਾ ਉਹ ਸ਼ਿਵ ਜਿਹੜਾ ਹੈ ਉਹਦਾ ਨਾ ਰੂਪ ਹੈ, ਨਾ ਰੰਗ ਹੈ, ਨਾ ਰੇਖ ਹੈ, ਨਾ ਉਹ ਰੇਖਾਂਕਿਤ ਕੀਤਾ ਜਾ ਸਕਦਾ ਹੈ, ਨਾ ਕਿਸੇ ਦੀ ਡਰਾਇੰਗ ਦੇ ਵਿੱਚ ਉਹ ਆ ਸਕਦਾ, ਨਾ ਉਹਦੀ ਕੋਈ ਮੂਰਤੀ ਬਣ ਸਕਦੀ ਹੈ। ਸੰਕੇਤਕ ਤੁਸੀਂ ਭਾਵੇਂ ਆਪਣੇ ਮਨ ਦੇ ਪਰਚਾਵੇ ਲਈ ਜੇ ਕਿਸੇ ਨੇ ਬੁਲਾ ਲਈ।
ਵੀਰ ਜੀ, ਜੀਵਾਤਮਾ ਵੀ ਕਹਿ ਸਕਦੇ ਆਪਾਂ ਨੂੰ।
ਜੀਵ ਆਤਮਾ,
ਜੀਵਾਤਮਾ ਵੀ ਕਹਿ ਸਕਦੇ ਹਾਂ, ਚੇਤਨ ਸਤਾ ਵੀ ਕਹਿ ਸਕਦੇ, ਚੇਤਨ ਸਤਾ ਵੀ ਕਹਿ ਸਕਦੇ ਹਾਂ, ਮਤਲਬ ਚੇਤਨ ਹੋ ਗਿਆ।
ਚੇਤਨ ਸ਼ਿਵ ਸ਼ਕਤ ਆਪ ਉਪਾਇ ਕੇ ਕਹਿ ਸਕਦੇ ਹਾਂ ਜੇ ਆਪਾਂ ਉਹਦਾ ਲੈਣਾ, ਕਿਉਂਕਿ ਇੱਥੇ ਸ਼ਿਵ ਦੀ ਗੱਲ ਆ ਗਈ ਨਾ, ਇਸ ਕਰਕੇ ਮੈਂ ਸ਼ਿਵ ਲੈ ਲਿਆ ਸੀਗਾ ਵੀ ਜਿਹੜਾ ਹਾਂਜੀ,
ਸਖਤ ਤਾਂ ਮਾਇਆ ਹੋ ਗਈ ਨਾ। ਸ਼ਿਵ ਸਖਤ ਮਾਇਆ, ਮਾਇਆ ਸਖਤ ਤਾਂ ਮਾਇਆ ਹੋ ਗਈ ਨਾ।
ਸਕਤ
ਜੀਵਾਤਮਾ ਤੇ ਮਾਇਆ ਪੈਦਾ ਕਰਕੇ ਪਰਮੇਸ਼ਰ ਆਪਣਾ ਹੁਕਮ ਵਰਤਾਉਂਦਾ ਹੈ,
ਮੈਂ ਸਮਝਿਆ ਨਹੀਂ ਤੁਹਾਡੀ ਗੱਲ।
ਫੇਰ ਹੀ ਆਊਗਾ ਨਾ ਸਾਰਾ। ਵੀਰ ਜੀ, ਸ਼ਿਵ ਸਖਤ ਆਪ ਉਪਾਇ ਕੇ, ਇੱਥੇ ਮਤਲਬ ਜੀਵਾਤਮਾ ਤੇ ਮਾਇਆ ਪੈਦਾ ਕਰਕੇ
ਹਾਂ ਹਾਂ ਹੂੰ
ਪਰਮੇਸ਼ਰ ਨੇ ਮਤਲਬ ਆਪਣਾ ਹੁਕਮ ਵਰਤਾਇਆ। ਮੈਨੂੰ ਤਾਂ ਇਹ ਲੱਗ ਰਿਹਾ।
ਹਾਂ, ਦੇਖੋ ਮੈਂ ਉਹਨੂੰ ਨਾ ਮਾਇਆ ਦੇ ਵਿੱਚ, ਕਿਉਂਕਿ ਜਦੋਂ ਮੈਂ ਮਾਇਆ ਦੇ ਵਿੱਚ ਕਹਾਣੀ ਲੈ ਜਾਂਦਾ ਨਾ ਵੀ ਮਾਇਆ ਵੀ ਉਹਨੇ ਉਪਜਾਤੀ ਹੈਨਾ, ਸੋ ਉੱਥੇ ਫਿਰ ਕੀ ਹੋ ਜਾਂਦਾ ਹੈ, ਜਿਹੜੀ ਹੋਰ ਇੱਕ ਪੁਰਾਣੀ ਮੱਤ ਹੈ ਨਾ, ਉਹ ਫਿਰ ਸਾਡੇ ਤੇ ਥੋੜਾ ਜਿਹਾ ਲਿਸ਼ਕਾਰਾ ਮਾਰਦੀ ਹੈ ਵੀ ਦੇਖੋ ਮੈਂ ਵੀ ਤੇ ਇਹੀ ਕਹਿ ਰਹੀ ਹਾਂ ਵੀ ਉਹ ਮਾਇਆ ਦਾ ਰੂਪ ਹੈ ਤੇ ਮਾਇਆ ਦੇ ਵਿੱਚ ਫਸ ਗਏ ਆਪਾਂ। ਸੋ ਮੈਂ ਇਸ ਕਰਕੇ ਸਾਰੀ ਜ਼ਿੰਮੇਵਾਰੀ ਜਿਹੜੀ ਗੁਰੂ ਸਾਹਿਬ ਗੱਲ ਕਰ ਰਹੇ ਨੇ ਨਾ, ਮੈਂ ਸਾਰੀ ਜ਼ਿੰਮੇਵਾਰੀ ਇਨਸਾਨ ਦੇ ਜੋ ਮੈਂ ਆਪਣੇ ਆਪ ਤੇ ਲੈ ਰਿਹਾ ਵੀ ਇਹ ਸਾਰੀ ਜਿਹੜੀ ਪ੍ਰੋਬਲਮ ਹੈ, ਇਹ ਜਿੱਥੇ ਤੂੰ ਫਸਿਆ ਹੋਇਆ ਉਹਦੇ ਵਿੱਚੋਂ ਤੈਨੂੰ ਆਪ ਨਿਕਲਣਾ ਹੈ। ਹੁਣ ਤੈਨੂੰ ਆਪ ਨਿਕਲਣ ਵਾਸਤੇ ਸਹਾਈ ਕੀ ਹੋਣਾ ਹੈ? ਗੁਰ ਕਾ ਸ਼ਬਦ। ਮੈਂ ਕਿਤੇ ਫਸਿਆ ਹੋਇਆ, ਮੈਨੂੰ ਉਸ ਮਾਇਆ ਚੋਂ ਬਾਹਰ ਨਿਕਲਦਾ। ਤੇ ਇਸ ਕਰਕੇ ਮੈਂ ਕਹਿ ਰਿਹਾ ਵੀ ਉਸ ਸ਼ਿਵ ਦੀ ਸ਼ਕਤੀ ਜਿਹੜੀ ਹੈ, ਇੱਕ ਮਿੰਟ ਵਾਸਤੇ ਐਵੇਂ ਲੈ ਲੈਂਦੇ ਹਾਂ, ਚਲੋ ਐਂਗਲ ਚੇਂਜ ਕਰਦਾ ਮੈਂ, ਜੇ ਜਿਹੜਾ ਤੁਹਾਡਾ ਵਾਲਾ ਵੀ ਪਾਸਾ ਲੈ ਲਈਏ ਵੀ ਇਹ ਉਸ ਮਾਲਕ ਦੀ ਬਣਾਈ ਹੋਈ ਸ਼ਕਤੀ ਮਾਇਆ, ਕਹਿੰਦੇ ਮੈਂ ਆਪ ਹੀ ਉਪਾਈ ਹੈ, ਫਿਰ ਚਲੋ ਐਵੇਂ ਲੈ ਲਓ, ਇਨਸਾਨ ਨੇ ਆਪ ਉਪਾਈ, ਉਪਾਏ ਕੈ ਕਰਤਾ ਆਪੇ ਹੁਕਮ ਵਰਤਾਏ। ਹੁਣ ਮੈਨੂੰ ਹੀ ਉਸੀ ਗੱਲ ਦੀ ਸਮਝ ਲੈਣੀ ਹੈ ਵੀ ਮੈਂ ਹੀ ਉਸੀ ਗੱਲ ਨੂੰ ਕਰ ਰਿਹਾ ਤੇ ਹੁਕਮ ਚੱਲ ਰਿਹਾ ਹੈ। ਪਰ ਉਹ ਗੱਲ ਮੈਨੂੰ ਹੁਣ ਜਦੋਂ ਮੈਂ ਅਗਲਾ ਹਿੱਸਾ ਪੜ੍ਹਿਆ ਮੈਨੂੰ ਲੱਗ ਨਹੀਂ ਰਹੀ।
ਨਹੀਂ ਵੀਰ ਜੀ, ਕਰਤਾ ਤਾਂ ਪਰਮਾਤਮਾ ਹੀ ਹੈ ਨਾ, ਆਪਾਂ ਥੋੜੀ ਕਰਤਾ ਹੈਗੇ ਆ।
ਨਹੀਂ ਨਹੀਂ, ਪਰ ਜਦੋਂ ਮਾਇਆ ਦੇ ਵਿੱਚ ਆ ਨਾ ਜੀ, ਭੈਣ ਜੀ ਠੀਕ ਕਹਿ ਰਹੇ ਹੋ ਤੁਸੀਂ, ਪਰ ਜਦੋਂ ਮੈਂ ਮਾਇਆ ਚ ਆ ਨਾ ਫਿਰ ਮੈਂ ਕਰਤਾ ਬਣ ਗਿਆ।
ਨਹੀਂ ਨਹੀਂ, ਉਹੀ ਤਾਂ ਉਹਨਾਂ ਨੇ ਫਿਰ ਗਾਂਹ ਅੱਗੋਂ ਪੜੋ ਨਾ ਤੁਸੀਂ।
ਹਾਂ, ਮੈਂ ਵੀਰ ਜੀ ਦੀ ਗੱਲ ਨਾਲ
ਹਾਂਜੀ,
ਅੱਗੋਂ ਵੀ ਵੇਖੋ ਨਾ ਜੀ, ਹੁਕਮ ਵਰਤਾਏ ਆਪ ਵੇਖੇ, ਵੀ ਆਪੇ ਹੁਕਮ ਵਰਤਾਉਂਦਾ ਤੇ ਆਪ ਹੀ ਵੇਖਦਾ ਫਿਰ ਵੀ ਦੁਨੀਆ ਕਿਵੇਂ ਨੱਚਦੀ ਹੈ ਪੈਸੇ ਤੇ।
ਹਾਂ, ਨਹੀਂ ਮੈਂ ਉਹੀ ਗੱਲ ਕਹਿ ਰਿਹਾ ਨਾ, ਜਿਸ ਰੱਬ ਦੀ ਅਸੀਂ ਗੱਲ ਕਰਦੇ ਹਾਂ ਨਾ ਏਕੰਕਾਰ ਦੀ, ਉਹਨੇ ਰੱਬ ਉਹ ਅਸੀਂ ਉਸ ਪੁਰਾਣੀ ਮੱਤ ਨੇ ਸਾਨੂੰ ਖੜਾ ਕਰਤਾ ਸਾਡੇ ਮਨ ਦੇ ਵਿੱਚ ਵੀ ਦੇਖੋ ਜੀ ਉਹਨੇ ਕਰਤੇ ਨੇ ਬਣਾਤੀ, ਹੁਣ ਉਹ ਆਪ ਦੇਖ ਰਿਹਾ, ਉਹਨੂੰ ਕੋਈ ਜ਼ਰੂਰਤ ਨਹੀਂ ਹੈ ਕੁਛ ਦੇਖਣ ਦੀ, ਉਹ ਤਾਂ ਜੋ ਕਰਨਾ, ਉਹ ਬੜੀ ਅਜ਼ੀਮ ਸ਼ਕਤੀ ਹੈ, ਉਹ ਬੜੀ ਵੱਡੀ ਗੱਲ ਹੈ, ਉਹ ਨਹੀਂ ਕੁਛ ਦੇਖਣਾ, ਉਹਨੇ ਤਾਂ ਜੋ ਕਰਨਾ ਸੀ ਉਹ ਕਰ ਚੁੱਕਿਆ, ਉਹਦੀ ਜ਼ਿੰਮੇਵਾਰੀ ਖਤਮ ਹੈ। ਪੁਰਾਣੀ ਇੱਕ ਮੱਤ ਨੇ ਇਹ ਸੋਚ ਖੜੀ ਕੀਤੀ ਹੋਈ ਹੈ ਵੀ ਉਹ ਕਰਤਾ ਹੈ, ਉਹਨੇ ਦੇਖ ਰਿਹਾ, ਉਹਨੇ ਬਣਾਈ ਹੈ, ਹੁਣ ਉਹ ਦੇਖ ਰਿਹਾ। ਮੇਰਾ ਸਵਾਲ ਖੜਾ ਹੋ ਜਾਂਦਾ ਇੱਥੇ, ਕਿਉਂ ਦੇਖ ਰਿਹਾ ਉਹ, ਉਹਨੇ ਬਣਾਈ ਕਿਉਂ? ਫਿਰ ਇਹ ਸਵਾਲ ਖੜਾ ਹੋ ਜਾਏਗਾ, ਮੇਰੇ ਵੱਲੋਂ ਖੜਾ ਹੋ ਜਾਏਗਾ, ਫਿਰ ਉਹਦਾ ਜਵਾਬ ਆਇਆ ਮੈਨੂੰ ਤਾਂ ਅੱਜ ਤੱਕ ਕਿਧਰੋਂ ਮਿਲਿਆ ਨਹੀਂ। ਸੋ ਇੱਕ ਹੈਂਡ ਰੇਜ਼ ਹੋ ਗਿਆ ਰੂਬੀ ਜੀ ਦਾ। ਜੀ ਤੁਸੀਂ ਆਪਣਾ ਸਵਾਲ ਰੱਖ ਲਓ, ਫਿਰ ਅੱਗੇ ਆਪਾਂ ਗੱਲ ਕਰਦੇ ਹਾਂ।
ਸਵਾਲ ਨਹੀਂ ਵੀਰ ਜੀ, ਮੇਰੀ ਸਹਿਮਤੀ ਤੁਹਾਡੀ ਗੱਲ ਨਾਲ ਹੈ ਕਿ ਬੰਦੇ ਨੇ ਆਪ ਹੀ ਤੇ ਸ਼ਿਵ ਦੀਆਂ ਮੂਰਤੀਆਂ ਬਣਾ ਲਈਆਂ, ਆਪ ਹੀ ਤੇ ਫੋਟੋਆਂ ਕੱਢ ਲਈਆਂ ਸਾਰੀਆਂ, ਤੇ ਆਪ ਹੀ ਬੰਦਾ ਫਿਰ ਉਹਨਾਂ ਨੂੰ ਪੂਜ ਰਿਹਾ ਔਰ ਫਿਰ ਉਹ ਬਾਹਮਣ ਡਰਾ ਰਿਹਾ ਉਹਨਾਂ ਨਾਲ, ਤੇ ਇਹ ਸਾਰਾ ਕੁਝ ਉਹ ਕਰਤਾ ਕਰਵਾ ਰਿਹਾ।
ਅੱਛਾ,
ਇਹ ਇੱਥੋਂ ਆ ਕੇ ਆਂਦਾ ਫਿਰ ਉਹਨੂੰ ਹੁਕਮ ਜੀ।
ਠੀਕ ਹੈ ਭੈਣ ਜੀ, thank you ਸਹਿਮ।
ਮੈਂ ਇਹੀ ਕਹਿਣਾ ਚਾਹ ਰਹੀ ਸੀ ਬਸ।
ਹਾਂਜੀ, thank you ਸਹਿਮਤੀ ਲਈ। ਕਿਉਂਕਿ ਜਿਹੜੀ ਸਾਡੀ ਪੁਰਾਣੀ ਮੱਤ ਹੈ ਨਾ, ਮੈਂ ਫੇਰ ਇੱਕ ਵਾਰੀ ਰਿਪੀਟ ਕਰ ਦਿੰਦਾ, ਪੁਰਾਣੀ ਇੱਕ ਪੁਰਾਤਨ ਮੱਤ ਨੇ ਸਾਨੂੰ ਕਿਧਰੇ ਸਟਕ ਕਰਤਾ ਵੀ ਦੇਖੋ ਜੀ ਉਸ ਰੱਬ ਨੇ ਖੇਡ ਬਣਾਈ ਹੈ, ਹੁਣ ਉਹ ਉੱਥੇ ਬੈਠ ਕੇ ਸਾਨੂੰ ਦੇਖ ਰਿਹਾ, ਉਹਨੂੰ ਕੀ ਜ਼ਰੂਰਤ ਹੈ? ਉਹ ਨਾ ਕਿਸੇ ਦੇ ਰੂਪ ਦੇ ਵਿੱਚ ਹੈ, ਨਾ ਰੇਖ ਦੇ ਵਿੱਚ ਹੈ, ਨਾ ਕਿਸੇ ਦੇ ਕਹਿਣੇ 'ਚ ਹੈ, ਨਾ ਕਿਸੇ ਦੇ ਕਹਿਣੇ ਤੋਂ ਬਾਹਰ ਹੈ, ਉਹ ਅਜ਼ੀਮ ਹੈ, ਠੀਕ ਹੈ ਨਾ, ਜਿਵੇਂ ਆਪਾਂ ਕਹਿੰਦੇ ਅਜੂਨੀ ਹੈ, ਉਹਦਾ ਕੋਈ ਰੂਪ ਨਹੀਂ ਹੈ, ਕੋਈ ਰੇਖ ਨਹੀਂ ਹੈ, ਉਹਨੂੰ ਕਿਆ ਜ਼ਰੂਰਤ ਹੈ?
ਠੀਕ ਹੈ, ਇੱਕ ਬਹੁਤ ਵੱਡਾ ਬੰਦਾ ਵੀ, ਆਪਾਂ ਬੰਦੇ ਦਾ ਐਗਜ਼ਾਮਪਲ ਲੈ ਲੈਂਦੇ, ਉਹਨੇ ਇੱਕ ਸ਼ਹਿਰ ਵਸਾ ਤਾ, ਹੁਣ ਕਹਿੰਦਾ ਮੈਂ ਤੁਹਾਨੂੰ ਸਾਰਾ ਕੁਝ ਦੇ ਤਾ, ਹੁਣ ਇਹਨੂੰ ਉਜਾੜੋ, ਇਹਨੂੰ ਖਵਾਓ, ਇਹਨੂੰ ਵਧਾਓ, ਮੈਨੂੰ ਕੁਝ ਨਹੀਂ ਲੈਣਾ ਦੇਣਾ, ਤੁਹਾਡੀ ਚੀਜ਼ ਹੈ, ਜਿਵੇਂ ਕਰਨਾ ਕਰੋ। ਉਸੀ ਤਰ੍ਹਾਂ, ਵੈਸੇ ਉਸੀ ਤਰ੍ਹਾਂ ਨਹੀਂ, ਮੈਂ ਵੈਸੇ ਕਦੀ ਵੀ ਰੱਬ ਨੂੰ ਛੋਟਾ ਆਂਕ ਕੇ ਨਹੀਂ ਕਰਦਾ, ਮੈਂ ਜਸਟ ਇੱਕ ਦੁਨਿਆਵੀ ਐਗਜ਼ਾਮਪਲ ਦਿੱਤਾ ਹੈ, ਉਹ ਤਾਂ ਬਹੁਤ ਵੱਡੀ ਚੀਜ਼ ਹੈ ਨਾ ਜਿਹਦੀ ਆਪਾਂ ਗੱਲ ਕਰ ਰਹੇ ਹਾਂ। ਸੋ ਗੁਰੂ ਸਾਹਿਬ ਨੇ ਕਿਹਾ, ਸਿਵ ਸਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਏ। ਹੁਣ ਉਹਦਾ ਹੁਕਮ ਚੱਲ ਰਿਹਾ ਹੈ, ਜਿਹੜਾ ਅਸੀਂ ਆਪਣੇ ਮਾਇਆ ਦੇ ਵਿੱਚ ਆ ਤੇ ਫਿਰ ਅਸੀਂ ਆਪਣਾ ਹੁਕਮ ਆਪ ਬਣਾ ਲਿਆ, ਐਵੇਂ ਕਹਿ ਲਓ, ਜਾਂ ਜੇ ਉਸ ਦੀ ਵੀ ਗੱਲ ਕਰੀਏ, ਉਹਨੇ ਵਰਤਾ ਤਾ, ਉਹਨੇ ਸਾਰਾ ਕੁਝ ਹੁਕਮ ਦੇ ਵਿੱਚ ਪਾ ਤਾ, ਐਵੇਂ ਵੀ ਕਹਿ ਲਓ। ਦੋ ਪੱਖ ਆਪਾਂ ਲੈ ਲੈਂਦੇ ਹਾਂ। ਹੁਣ ਅੱਗੇ ਦੇਖਦੇ ਹਾਂ ਫਿਰ ਕੀ ਕਹਿੰਦੇ ਸਾਨੂੰ ਗੁਰਬਾਣੀ ਸਾਨੂੰ ਕੀ ਲਾਭ ਦੇ ਰਹੀ ਹੈ, ਗੁਰਬਾਣੀ ਮੈਨੂੰ ਬੈਨੀਫਿਟ ਕੀ ਦੇ ਰਹੀ ਹੈ? ਮੈਨੂੰ ਬੈਨੀਫਿਟ ਦੇ ਰਹੀ ਹੈ ਵੀ ਉਹ ਪੁਰਾਤਨ ਮੱਤ ਜਿਹੜੀ ਹੈ ਪੂਰੇ ਸੰਸਾਰ ਦੇ ਵਿੱਚ ਜਿਹੜੀ ਚੱਲ ਰਹੀ ਹੈ, ਬੰਨ੍ਹ ਕੇ ਰੱਖਣ ਵਾਲੀ, ਉਹਦੇ ਤੋਂ ਆਜ਼ਾਦੀ ਦਵਾ ਰਹੇ ਨੇ। ਕਿ ਹੁਕਮ ਵਰਤਾਏ ਆਪ, ਵੇਖੈ ਗੁਰਮੁਖ ਕਿਸੇ ਬੁਝਾਏ। ਮੈਂ ਇਹਦੇ ਵਿੱਚ ਸੰਧੀ ਵਿਛੇਦ ਥੋੜ੍ਹਾ ਜਿਹਾ ਅਲੱਗ ਕੀਤਾ। ਆਮ ਤੌਰ ਤੇ ਇਹਨੂੰ ਕਹਿੰਦੇ ਨੇ ਹੁਕਮ ਵਰਤਾਏ ਆਪ ਵੇਖੈ ਗੁਰਮੁਖ ਕਿਸੇ ਬੁਝਾਏ, ਆਮ ਤੌਰ ਤੇ ਐਵੇਂ ਕਰਦੇ ਨੇ। ਮੈਂ ਆਪਣੇ ਵੱਲੋਂ ਠਹਿਰਾਓ ਇੱਥੇ ਲਾਇਆ, ਬਾਕੀ ਸੰਗਤ ਜਿਹੜੀ ਹੈ ਉਹਦੇ ਵਿੱਚੋਂ ਕੋਈ ਵੀ ਵੀਰ ਭੈਣ ਇਹਦੇ 'ਚ ਆਪਣੀ ਮੁਖਾਲਫਤ ਦੇ ਸਕਦਾ ਤੇ ਸਿਰ ਮੱਥੇ ਤੇ ਹੈ, ਤੇ ਮੈਂ ਆਪਣਾ ਸੁਧਾਰ ਵੀ ਕਰ ਸਕਦਾ। ਹੁਣ ਮੈਨੂੰ ਉਸੇ ਤਰ੍ਹਾਂ ਸਮਝ ਆਇਆ, ਹੁਕਮ ਵਰਤਾਏ ਆਪ, ਉਹ ਆਪ ਹੁਕਮ ਵਰਤਾ ਰਿਹਾ ਹੈ, ਉਹਦੀ ਕੰਟੀਨਿਊਸੀ ਨਾਲ ਕੰਮ ਚੱਲ ਰਿਹਾ ਹੈ। ਵੇਖਦਾ ਕੌਣ ਹੈ? ਗੁਰਮੁਖ ਹੈ। ਗੁਰਮੁਖ ਵੇਖਦਾ ਹੈ। ਗੁਰਮੁਖ ਜਿਹਨੂੰ ਗੁਰੂ, ਭੈਣ ਜੀ ਨੇ ਇੱਕ ਵਰਡ ਦਿੱਤਾ ਸੀ, ਗੁਰੂ ਵੱਲੋਂ ਆ ਰਹੀ ਗਿਆਨ, ਗੁਰੂ ਵੱਲੋਂ ਆ ਰਿਹਾ ਸਮਝ, ਗੁਰਮੁਖ ਵੇਖੈ, ਉਹ ਵੇਖ ਰਿਹਾ ਹੈ, ਤੇ ਕਿਸੇ ਬੁਝਾਏ, ਉਹ ਕਿਸੇ ਨੂੰ ਹੀ ਇਸ ਗੱਲ ਦੀ ਸਮਝ ਆਉਂਦੀ ਹੈ, ਕੋਈ ਹੀ ਬੁੱਝ ਜਾਂਦਾ ਹੈ ਜਿਸ ਕੋਲ ਗੁਰਮੁਖ ਹੈ, ਜਿਹੜਾ ਗੁਰਮੁਖ ਹੈ। ਠੀਕ ਹੈ ਜੀ। ਅੱਗੇ ਕਹਿ ਰਹੇ ਨੇ, ਤੋੜੇ ਬੰਧਨ ਹੋਵੇ ਮੁਕਤ, ਸ਼ਬਦ ਮਨ ਵਸਾਏ। ਹੁਣ ਦੇਖੋ ਇੱਥੇ ਫੇਰ ਕਲੀਅਰ ਹੋ ਗਿਆ। ਹੁਣ ਜੇ ਹੁਕਮ ਵਰਤਾ ਰਿਹਾ, ਫਿਰ ਤੋੜਨਾ ਕਿਹਨੇ ਹੈ? ਤੋੜਨਾ ਵੀ ਮੈਂ ਹੀ ਹੈ, ਮੇਰੇ ਬੰਧਨ ਤੋੜਨੇ ਨੇ। ਹੋਵੇ ਮੁਕਤ, ਉਹਨਾਂ ਬੰਧਨਾਂ ਤੋਂ ਮੁਕਤ ਹੋ ਗਿਆ। ਸ਼ਬਦ ਦੇ ਥਰੂ ਮਨ ਵਸਾਏ, ਉਹ ਸ਼ਬਦ ਜਿਹੜਾ ਗੁਰ ਕਾ ਸ਼ਬਦ ਸੀਗਾ, ਰਤਨ ਹੈ ਜਿਹੜਾ ਸੀਗਾ, ਜਿਹੜਾ ਹੀਰੇ ਲੈ ਕੇ ਹੀਰੇ ਦੇ ਵਾਂਗੂ ਮੈਂ ਜੜ ਲੈਣਾ ਸੀ, ਉਹਨੇ ਮੈਨੂੰ ਮਨ ਦੇ ਵਿੱਚ ਵਸਾ ਲਿਆ। ਮੈਂ ਜਦੋਂ ਮਨ ਵਸਾਇਆ, ਮੈਂ ਮੁਕਤ ਹੋ ਗਿਆ, ਮੈਂ ਐਸੇ ਬੰਧਨਾਂ ਤੋਂ ਮੁਕਤ ਹੋ ਗਿਆ। ਦੇਖੋ ਕਿੰਨੀ ਸੋਹਣੀ ਗੱਲ ਆ ਗਈ ਸਾਹਮਣੇ, ਤੋੜੇ ਬੰਧਨ ਹੋਵੇ ਮੁਕਤ, ਬੰਧਨ ਤੋੜ ਕੇ ਮੁਕਤ ਹੋ ਗਿਆ, ਮੁਕਤੀ ਮਿਲ ਗਈ ਉਹ ਪਰੇਸ਼ਾਨੀਆਂ ਤੋਂ, ਉਹ ਥਾਟਸ ਤੋਂ।
ਅੱਗੇ ਕਹਿ ਰਹੇ ਨੇ, ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੈ ਏਕਸ ਸਿਉ ਲਿਵ ਲਾਏ। ਉਹ ਕਹਿੰਦੇ ਗੁਰਮੁਖ ਜਿਹੜਾ ਗੁਰੂ ਦੇ ਵੱਲੋਂ ਲੈ ਰਿਹਾ ਗਿਆਨ, ਗੁਰੂ ਵੱਲੋਂ ਆ ਰਹੀ ਸਮਝ, ਸੋਝੀ ਮੈਨੂੰ ਜਦੋਂ ਮਿਲ ਰਹੀ ਹੈ, ਜਿਸ ਨੂੰ ਆਪ ਕਰੇ, ਉਹ ਆਪ ਹੀ ਕਰ ਰਿਹਾ ਹੈ, ਜਿਹੜਾ ਗੁਰੂ ਦੇ ਵੱਲ ਮੁਖ ਕਰਦਾ ਹੈ, ਗੁਰੂ ਤੋਂ ਗਿਆਨ ਲੈ ਰਿਹਾ ਹੈ, ਸੋ ਹੋਵੇ ਫਿਰ ਉਸੀ ਤਰ੍ਹਾਂ ਹੁੰਦਾ ਹੈ। ਕਿਉਂਕਿ ਤੁਸੀਂ ਆਪਣੀ ਥਾਟ ਹੁਣ ਗੁਰੂ ਤੋਂ ਲਈ ਹੋਈ ਸੋਝੀ ਦੇ ਨਾਲ ਮਿਲਾ ਲਈ, ਗੁਰੂ ਦਾ ਸ਼ਬਦ ਲੈ ਕੇ ਮਨ ਦੇ ਵਿੱਚ ਵਸਾ ਲਿਆ, ਬੰਧਨ ਤੋੜ ਲਏ, ਮੁਕਤ ਹੋ ਗਏ। ਫਿਰ ਕਹਿੰਦੇ ਨੇ ਏਕਸ ਸਿਉ ਲਿਵ ਲਾਏ। ਇਹ ਵੀ ਬੜੀ ਇੰਪੋਰਟੈਂਟ ਗੱਲ ਹੈ ਭੈਣ ਜੀ। ਦੇਖੋ ਕੀ ਕਹਿੰਦੇ ਨੇ, ਏਕਸ ਸਿਉ, ਏਕਸ ਸਿਉ ਬੜੀ ਇੰਪੋਰਟੈਂਟ ਗੱਲ ਆ ਗਈ। ਮਤਲਬ ਕਿ ਮੈਂ ਪਹਿਲੇ ਜਦੋਂ ਮੈਂ ਗੁਰਮੁਖ ਨਹੀਂ ਸਾਂ ਤੇ ਮੈਂ ਪਹਿਲੇ ਕੀ ਕਰ ਰਿਹਾ ਸਾਂ? ਇੱਧਰ ਉੱਧਰ, ਕੋਈ 33, ਕੋਈ 34, ਕੋਈ 35, ਕੋਈ ਕਰੋੜਾਂ, ਕੋਈ ਇੱਕ ਜਗ੍ਹਾ ਵੱਲ ਧਿਆਨ ਲਗਾ ਕੇ, ਕੋਈ ਭੂਧਾਲ ਦੇ ਥੱਲੇ ਜਾ ਕੇ, ਕੋਈ ਅਸਮਾਨ ਦੇ ਵਿੱਚ, ਕਈਆਂ ਤਰ੍ਹਾਂ ਦੀਆਂ ਮੈਂ ਕੋਈ ਲਿਵਾਂ ਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਕਿ ਅਨੇਕ ਤਰੀਕੇ ਨੇ ਜਿਹੜੇ ਲਗਾਂ ਨਾਲ ਮੈਂ ਲਿਵ ਲਾਈ ਬੈਠਾ ਸੀ। ਹੁਣ ਇੱਥੇ ਕਹਿੰਦੇ ਨੇ ਏਕਸ ਸਿਉ, ਇੱਕ ਦੇ ਨਾਲ। ਉਹ ਇੱਕ ਵੀ ਕੀ ਹੈ? ਸੱਚ, ਸੱਚ ਦਾ ਗਿਆਨ, ਸਤਿਗੁਰੂ। ਠੀਕ ਹੈ ਜੀ। ਕਹੈ ਨਾਨਕ, ਨਾਨਕ ਜੀ ਕਹਿ ਰਹੇ ਨੇ, ਆਪ ਕਰਤਾ ਆਪੇ ਹੁਕਮ ਬੁਝਾਏ। ਹੁਣ ਆਪ ਹੀ ਕਰਤਾ ਹੈ, ਤੂੰ ਹੀ ਕਰ ਰਿਹਾ ਸੀ, ਤੂੰ ਹੀ ਕਰਨ ਯੋਗ ਹੈ, ਆਪੇ ਹੁਕਮ ਬੁਝਾਏ। ਹੁਣ ਤੈਨੂੰ ਬੁੱਝ ਗਿਆ, ਹੁਣ ਤੈਨੂੰ ਗੱਲ ਸਮਝ ਆ ਗਈ। ਕਿਉਂ? ਕਿਉਂਕਿ ਤੂੰ ਇੱਕ ਦੇ ਨਾਲ ਲਿਵ ਲਾ ਲਈ, ਸੱਚ ਦੇ ਨਾਲ ਜੁੜ ਗਿਆ, ਬੰਧਨ ਤੂੰ ਤੋੜ ਲਏ, ਮੁਕਤ ਤੂੰ ਹੋ ਗਿਆ। ਕਿਉਂ? ਮਨ ਦੇ ਵਿੱਚ ਸ਼ਬਦ ਵਸ ਗਿਆ। ਠੀਕ ਹੈ ਜੀ, ਮੇਰੇ ਵੱਲੋਂ ਇੰਨਾ ਹੀ ਜੀ। ਬਾਕੀ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਮੈਂ ਕੋਈ ਇੱਕ ਨਵਾਂ ਪੱਖ ਰੱਖਣ ਦੀ ਮੇਰੀ ਕੋਸ਼ਿਸ਼ ਹੈ, ਇੱਕ ਫਾਰਮੂਲਾ ਜਿੰਨਾ ਕੁ ਮੈਂ ਸਮਝਿਆ ਹੋਇਆ। ਅਸੀਂ ਵੀ ਸਾਰੀ ਜਗ੍ਹਾ ਤੋਂ, ਇੰਨੀ ਜਗ੍ਹਾ ਤੋਂ ਕਥਾ ਸੁਣਦੇ ਰਹੇ ਹਾਂ, ਪਰ ਕਿਤੇ ਨਾ ਕਿਤੇ ਉਹਨਾਂ ਦੀਆਂ ਗੱਲਾਂ ਤੋਂ ਸੰਤੁਸ਼ਟੀ ਨਹੀਂ ਸੀ ਹੋ ਰਹੀ। ਇੱਥੇ ਰੱਬ ਦੀ ਜ਼ਿੰਮੇਵਾਰੀ ਲਾ ਕੇ ਨਾ ਇਨਸਾਨ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਹਟਣਾ ਚਾਹੁੰਦਾ ਹੈ। ਮੈਂ ਸੋਚ ਰਿਹਾ ਸੀ ਵੀ ਗੁਰੂ ਪਾਤਸ਼ਾਹ ਨੇ ਮੈਨੂੰ ਜ਼ਿੰਮੇਵਾਰ ਬਣਾਇਆ ਹੈ, ਮੈਨੂੰ ਕਿਹਾ ਵੀ ਤੂੰ ਜ਼ਿੰਮੇਵਾਰ ਹੈ, ਥੋੜ੍ਹਾ ਧਿਆਨ ਰੱਖ ਆਪਣੀ ਸਿਹਤ ਦਾ ਵੀ, ਆਪਣੀ ਬੁੱਧੀ ਦਾ ਵੀ। ਤੇਰੀ ਬੁੱਧੀ ਠੀਕ ਹੋ ਗਈ ਤੇ ਸਭ ਕੁਝ ਠੀਕ ਹੋ ਜਾਏਗਾ। ਮੇਰੇ ਵੱਲੋਂ ਇੰਨਾ ਹੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ।
ਜੀ।
ਬਸ ਮੈਂ ਵੀ ਉਹੀ ਕਹਿਣ ਲੱਗੀ ਸੀ ਕਿ ਅਲਟੀਮੇਟਲੀ ਆਪ ਹੀ ਬੰਦੇ ਨੇ ਰੱਬ ਖੋਜ ਲਿੱਤਾ ਹੈ, ਜਿਹਨੂੰ ਬਣਾ ਲਿਆ ਹੈ, ਔਰ ਫਿਰ ਆਪ ਹੀ ਉਹਦੇ ਚ ਫਸਿਆ ਹੋਇਆ ਹੈ, ਉਸੇ ਤੋਂ ਛੁੱਟਣਾ। ਮੇਰੀ ਸਹਿਮਤੀ ਹੈ ਤੁਹਾਡੀ ਗੱਲ ਨਾਲ। ਜਿੱਦਣ ਅਸੀਂ ਉਹਨਾਂ ਚੀਜ਼ਾਂ ਚੋਂ ਛੁੱਟ ਜਾਵਾਂਗੇ ਤੇ ਸਮਝ ਹੀ ਜਾਵਾਂਗੇ।
ਜੀ, ਦੇਖੋ, ਫਿਰ ਉਹੀ ਗੱਲ ਹੈ, ਜਦ ਮੇਰਾ ਪਹਿਲੇ ਦਿਨ ਤੋਂ ਗੱਲ ਆ ਰਹੀ ਹੈ ਵੀ ਗੁਰਬਾਣੀ ਗੁਰੂ ਪਾਤਸ਼ਾਹ ਨੇ ਕਿਉਂ ਲਿਖੀ, ਇਹ ਮੈਂ ਪੋਜ਼ਿਟਿਵ ਚ ਸੋਚ ਰਿਹਾ। ਫਿਰ ਕੀ ਆਨਸਰ ਕੀ ਆਇਆ? ਮੇਰੇ ਭਲੇ ਲਈ ਲਿਖੀ।
ਉਹ ਮੈਨੂੰ ਤਾਰਨਾ ਚਾਹੁੰਦੇ ਸੀ, ਉਹਨਾਂ ਨੂੰ ਗਿਆਨ ਸੀ ਆਪਣੇ ਆਪ ਨੂੰ, ਪਰ ਕਹਿੰਦੇ ਸੀ ਚਲੋ ਆਪਣਾ ਸੁਨੇਹਾ ਜਿੱਥੇ ਜਿੱਥੇ ਲੋਕ ਫਸੇ ਨੇ। ਆਪਾਂ ਨਹੀਂ ਕਈ ਵਾਰੀ ਕਿਸੇ ਨੂੰ ਦੁਕਾਨ, ਜਦੋਂ ਜਿਵੇਂ ਮੈਂ ਮਾਰਕੀਟਿੰਗ ਦਾ ਬੰਦਾ, ਮੈਂ ਕਿਸੇ ਨੂੰ ਜਾ ਕੇ ਦੁਕਾਨ ਤੇ ਜਾ ਕੇ ਕਹਾਂ, ਯਾਰ ਤੇਰਾ ਆਹ ਵਾਲਾ ਸਮਾਨ ਨਾ ਇੱਥੇ ਦੀ ਬਜਾਏ ਇੱਥੇ ਰੱਖ, ਤੇਰੀ ਸੇਲ ਵੱਧ ਹੋਏਗੀ, ਤੈਨੂੰ ਪ੍ਰੋਫਿਟ ਜ਼ਿਆਦਾ ਹੋਏਗਾ। ਤੇ ਜੇ ਉਹ ਸਮਝ ਜਾਂਦਾ ਹੈ ਤੇ ਉਹਦਾ ਭਲਾ ਹੋਇਆ। ਮੇਰੇ ਕੋਲ ਗਿਆਨ ਸੀ, ਮੈਂ ਉਹਨੂੰ ਦੇ ਛੱਡਿਆ। ਜੇ ਉਹਨੇ ਕਰ ਲਿਆ, ਉਹਦਾ ਉਹਨੂੰ ਭਲਾ ਹੋ ਗਿਆ। ਅਗਲਾ ਕਹਿੰਦਾ, ਵਾਹ ਪਰਮਵੀਰ ਜੀ, ਤੁਸੀਂ ਬੜੀ ਵਧੀਆ ਗੱਲ ਦੱਸ ਗਏ ਸੀ। ਉਸੇ ਤਰ੍ਹਾਂ
ਫਿਰ ਅਗਲਾ ਤੁਹਾਡੀ ਫੋਟੋ, ਮੂਰਤੀ ਫੋਟੋ ਬਣਾ ਕੇ ਆਪਣੀ ਦੁਕਾਨ 'ਚ ਲਾ ਲਵੇ ਕਿ ਪਰਮਵੀਰ ਜੀ ਨੇ ਤੇ ਮੈਨੂੰ ਸਿਖਾਇਆ ਤੇ ਮੇਰੇ ਗੁਰੂ।
ਉਹ ਫਿਰ ਉਹਦੀ ਮੂਰਖਤਾ ਆ ਜਾਏਗੀ।
ਹਾਂ, ਫਿਰ ਉਹਦੀਆਂ ਪੀੜ੍ਹੀਆਂ ਕਹਿਣਗੇ, ਸਾਡੇ ਬਾਬਾ ਜੀ ਹੁੰਦੇ ਨੇ, ਅਗਲੀਆਂ ਪੀੜ੍ਹੀਆਂ ਮੰਦਰ ਬਣਾ ਦੇ ਪਰਮਵੀਰ ਜੀ ਦਾ।
ਇਸੀ ਗੱਲ ਕਰਕੇ ਸਾਡੀ ਜਿਹੜੀ 35 ਮਹਾਂਪੁਰਖਾਂ ਦੀ ਬਾਣੀ ਹੈ, ਉਹਨਾਂ ਨੇ ਮੂਰਤੀ ਦਾ, ਫੋਟੋ ਦਾ ਖੰਡਨ ਕਰਤਾ। ਕਿਸੇ ਬ੍ਰਹਮ ਗਿਆਨੀ ਦੀ ਡਿਊਟੀ ਨਹੀਂ ਲਾਈ ਵੀ ਤੁਸੀਂ ਮੂਰਤੀ ਬਣਾ ਲੈਣਾ।
ਅੱਛਾ ਵੀਰ ਜੀ, ਮੈਂ ਇੱਕ ਗੱਲ ਪੁੱਛੀ ਸੀ, ਬ੍ਰਹਮ ਗਿਆਨੀ।
ਹਾਂ।
ਬ੍ਰਹਮ ਗਿਆਨੀ ਦੇ ਅਰਥ ਚਾਹੀਦੇ ਨੇ ਮੈਨੂੰ, ਡੀਪ ਅਰਥ।
ਆਹ ਕਰ ਲਾਂਗੇ, ਪਹਿਲੇ ਆਪਾਂ ਇਹ ਵਾਲਾ ਸ਼ਬਦ ਕਰ ਲਈਏ ਕਿ ਉਹ ਵੈਸੇ ਕੀਤਾ ਹੋਇਆ, ਫਿਰ ਵੀ ਆਪਾਂ ਕਰ ਲਾਂਗੇ, ਅੱਜ ਹੀ ਕਰ ਲਾਂਗੇ, ਰਿਕਾਰਡਿੰਗ ਤੋਂ ਬਾਅਦ ਕਰ ਲਾਂਗੇ।
ਠੀਕ ਹੈ ਵੀਰ ਜੀ।
ਠੀਕ ਹੈ ਜੀ, ਹੋਰ ਕਿਸੇ ਦਾ ਕੋਈ ਸਵਾਲ ਜੇ ਨਹੀਂ ਹੈ ਜਾਂ ਕੋਈ ਸਵਾਲ ਹੈਗਾ ਤੇ ਆਪਾਂ ਡਿਸਕਸ। ਭੈਣ ਜੀ ਆ ਜਾਂਦੇ ਨੇ, ਨੈਟਵਰਕ ਦੀ ਪ੍ਰੋਬਲਮ ਹੋਏਗੀ। ਸੋ ਮੈਨੂੰ ਅੱਜ ਹੀ ਇਹ ਕਰਦੇ ਕਰਦੇ ਨਾ, ਜਿਵੇਂ ਜਿਵੇਂ ਮੈਂ ਠਹਿਰਾਓ ਲਾਨਾ, ਇਹ ਵਾਲੀ ਪੰਕਤੀ ਆਮ ਤੌਰ ਤੇ ਬਿਲਕੁਲ ਉਸ ਤਰ੍ਹਾਂ ਪੜ੍ਹੀ ਜਾਂਦੀ ਹੈ, ਹੁਕਮ ਵਰਤਾਏ ਆਪ ਵੇਖੇ ਗੁਰਮੁਖ ਕਿਸੇ ਬੁਝਾਏ। ਮੈਨੂੰ ਥੋੜ੍ਹਾ ਜਿਹਾ ਇੱਥੇ ਅਟਪਟਾ ਜਿਹਾ ਲੱਗ ਰਿਹਾ ਸੀ, ਫਿਰ ਮੈਂ ਇਹਦੇ ਐਵੇਂ ਕਰਤੇ, ਹੁਕਮ ਵਰਤਾਏ ਆਪ ਵੇਖੈ ਗੁਰਮੁਖ ਕਿਸੇ ਬੁਝਾਏ। ਜਿਹਦੇ ਵਿੱਚ ਅਸੀਂ ਇਹਦੇ ਕੋਸ਼ਿਸ਼ ਕਰਦੇ ਹਾਂ, ਇਹਦਾ ਪਹਿਲਾਂ ਤਾਂ ਠੀਕ ਠਹਿਰਾਓ ਲੱਗ ਜਾਏ, ਬਾਣੀ ਪੜ੍ਹਨ ਦਾ ਜਿਹਨੂੰ ਲਹਿਜਾ ਕਹਿ ਲਈਏ, ਉਹ ਇੱਕ ਸਾਡੇ ਕੋਲ ਆ ਜਾਏ, ਜਿਹਦੇ ਵਿੱਚ ਅਸੀਂ ਰੋਜ਼ ਦੱਸ ਰਹੇ ਹਾਂ, ਜਿਹੜੇ ਸੰਗਤ ਸਾਨੂੰ YouTube ਤੇ ਸੁਣਦੇ ਨੇ ਜਾਂ ਜਿਹੜੇ ਵੀ ਸਾਡੇ ਨਾਲ ਇੱਥੇ ਰੈਗੂਲਰ ਆ ਰਹੇ ਨੇ, ਵੀ ਇੱਥੇ ਅਸੀਂ ਹਰ ਸ਼ਬਦ ਦੇ ਵਿੱਚ ਅਸੀਂ ਬੈਕਗਰਾਉਂਡ ਕਲਰ ਕੀਤਾ ਹੋਇਆ ਤੇ ਵਿੱਚ ਸਪੇਸ ਛੋੜੀ ਹੋਈ ਹੈ। ਇਹ ਵਾਈਟ ਸਪੇਸ ਅਸੀਂ ਆਪਣੇ ਇੰਡੀਕੇਸ਼ਨ ਵਾਸਤੇ ਛੋੜੀ ਹੈ, ਜਿੱਥੇ ਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਬਾਣੀ ਦੇ ਵਿੱਚ ਕਿਧਰੇ ਵੀ ਕੌਮਾ ਕੁਛ ਨਹੀਂ ਲੱਗਿਆ ਹੋਇਆ, ਫੁੱਲ ਸਟਾਪ ਨਹੀਂ ਲੱਗਿਆ ਹੋਇਆ। ਇਹ ਫਿਰ ਸਾਨੂੰ ਆਪਣੇ ਕੋਲੋਂ ਜਾਂ ਤਾਂ ਰਾਗ ਬੱਧ ਹੋ ਕੇ ਗਾਇਨ ਕਰੀਏ, ਉਹਦੀ ਸ਼ੈਲੀ ਫਿਰ ਸਾਨੂੰ ਸਮਝ ਆਉਂਦੀ ਹੈ। ਤੇ ਜਦੋਂ ਪੜ੍ਹਨਾ ਹੈ, ਪੜ੍ਹਨ ਦੀ ਸ਼ੈਲੀ ਦੇ ਵਿੱਚ ਸਾਨੂੰ ਠਹਿਰਾਓ ਲਾਉਣਾ ਪੈਂਦਾ ਵੀ ਕਿੱਥੇ ਰੁਕ ਕੇ ਬੋਲਣਾ ਹੈ। ਸੋ ਉੱਥੋਂ ਦੀ ਅਸੀਂ ਜਦੋਂ ਦੇਖਦੇ ਹਾਂ ਤੇ ਇੱਕ ਸਾਨੂੰ ਹੈਲਪ ਚਾਹੀਦੀ ਸੀ ਤੇ ਅਸੀਂ ਇੱਕ ਆਈਡੀਆ ਲਿਆ ਵੀ ਇੱਥੇ ਅਸੀਂ ਕਲਰ ਕਰਕੇ ਵਿੱਚ ਸਪੇਸ ਦੇ ਦਈਏ ਤੇ ਇੱਥੇ ਰੁਕ ਕੇ ਬੋਲੀਏ, ਤਾਂ ਕਿ ਗੁਰੂ ਸਾਹਿਬ ਦਾ ਸੁਨੇਹਾ ਸਾਨੂੰ ਇੱਕ ਲਹਿਜਾ ਪਤਾ ਲੱਗੇ ਵੀ ਜਿਹੜੇ ਲਹਿਜੇ ਦੇ ਵਿੱਚ ਅਸੀਂ ਆਮ ਤੌਰ ਤੇ ਗੱਲਬਾਤ ਕਰਦੇ ਹਾਂ ਤੇ ਗੁਰੂ ਸਾਹਿਬ ਦਾ ਸਾਨੂੰ ਸੁਨੇਹਾ ਸਮਝ ਆ ਸਕੇ, ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ ਤੇ ਕਿਸ ਤਰ੍ਹਾਂ ਕਹਿ ਰਹੇ ਨੇ।
ਕੀ ਕਹਿ ਰਹੇ ਨੇ ਤੇ ਕਿਸ ਤਰ੍ਹਾਂ ਕਹਿ ਰਹੇ ਨੇ, ਉਹ ਸਾਨੂੰ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਤੇ ਇਹ ਕੋਈ ਫਾਈਨਲ ਵਰਡਸ ਨਹੀਂ ਹੈਗੇ। ਜਿਹੜੇ ਵੀ ਸਾਨੂੰ ਸੁਣ ਰਹੇ ਨੇ, ਆਪਣੀ ਬੌਧਿਕਤਾ ਨਾਲ, ਆਪਣੇ ਵਿਵੇਕ ਨਾਲ ਤੁਸੀਂ ਆਪ ਵੀ ਦੇਖ ਸਕਦੇ ਹੋ। ਤੇ ਜਿਹੜੇ ਸਾਨੂੰ YouTube ਤੇ ਸੁਣਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਜੇ ਕਿਤੇ ਕੋਈ ਫਰਕ ਲੱਗਦਾ ਤੇ ਸਾਨੂੰ ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੱਸੋ, ਤਾਂ ਕਿ ਅਸੀਂ ਫਿਊਚਰ ਵਾਸਤੇ ਰਿਕਾਰਡ ਦੇ ਵਿੱਚ ਉਹਨੂੰ ਸੈੱਟ ਕਰ ਲਈਏ ਤੇ ਜੇ ਠੀਕ ਲੱਗੇ ਤੇ ਆਪਾਂ ਰਲ ਮਿਲ ਕੇ ਕਰੀਏ। ਤੋ ਇਹ ਮੰਚ ਵੀ ਸਾਡਾ ਰਲ ਮਿਲ ਕੇ ਵਾਲਾ ਹੈਗਾ। ਇੱਥੇ ਅਸੀਂ ਕੋਈ ਪ੍ਰੋਫੈਸ਼ਨਲ ਕਹਿ ਲਓ ਜਾਂ ਕੋਈ ਕਮਰਸ਼ੀਅਲ ਐਂਗਲ ਵਾਲਾ ਇੱਥੇ ਸਾਡੇ ਕੋਲ ਕੋਈ ਕਥਾਵਾਚਕ ਨਹੀਂ ਹੁੰਦਾ। ਅਸੀਂ ਆਪ ਪਰਿਵਾਰ ਦੇ ਰੂਪ ਦੇ ਵਿੱਚ ਬੈਠ ਕੇ, ਭੈਣ ਭਰਾ ਪਰਿਵਾਰਕ ਰੂਪ 'ਚ ਜਿਵੇਂ ਬੈਠਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਪੜ੍ਹਨ ਦੀ ਜਾਚ ਸਿੱਖਦੇ ਹਾਂ, ਇੱਕ ਦੂਜੇ ਦਾ ਬਾਂਹ ਪਕੜ ਕੇ ਅਸੀਂ ਫਿਰ ਉਹਦੇ ਸੁਨੇਹਾ ਸਮਝਣ ਦੀ ਵੀ ਕੋਸ਼ਿਸ਼ ਕਰਦੇ, ਜਿਹਨੂੰ ਆਮ ਤੌਰ ਤੇ ਕਿਹਾ ਜਾਂਦਾ ਕਥਾ ਕਰਦੇ ਹਾਂ ਜਾਂ ਵਿਆਖਿਆ ਕਰਦੇ ਹਾਂ। ਸੋ ਗੁਰੂ ਦੀ ਜਿਹੜੀ ਸੁਨੇਹਾ ਹੈ, ਉਹਦੀ ਅਸੀਂ ਸਰਲਤਾ ਨਾਲ ਕੋਸ਼ਿਸ਼ ਕਰਦੇ ਹਾਂ ਇੱਕ ਦੂਜੇ ਦੀ ਬਾਂਹ ਪਕੜ ਕੇ। ਠੀਕ ਹੈ ਜੀ, ਫਿਰ ਇੱਥੇ ਰਿਕਾਰਡਿੰਗ, ਹਾਂਜੀ, thank you ਭੈਣ ਜੀ। ਇੱਥੇ ਫਿਰ ਰਿਕਾਰਡਿੰਗ ਸਟਾਪ।
ਲੱਗ ਰਹੇ ਨੇ ਮੈਨੂੰ।
ਹਾਂਜੀ, ਹਾਂਜੀ।
ਜੀ, ਧੰਨਵਾਦ ਜੀ।
ਰਿਕਾਰਡਿੰਗ ਸਟਾਪ ਕਰ ਦਈਏ ਭੈਣ ਜੀ ਫਿਰ?
ਜੀ, ਜੀ।
ਤੁਸੀਂ ਕਰੋ ਕਲੋਜ਼ਿੰਗ ਫਿਰ।
ਸਾਰੇ ਜੁੜੇ ਵੀਰ ਭੈਣਾਂ ਦਾ ਧੰਨਵਾਦ ਕਰਦੇ ਹਾਂ ਜੀ ਮੁਹਿੰਮ ਆਪਣਾ AMAR ANAND ਵੱਲੋਂ। ਤੇ ਇੱਕ ਬੇਨਤੀ ਜਿਹੜੀ ਕਿ ਅਸੀਂ ਅੱਜ ਕੱਲ੍ਹ ਰੈਗੂਲਰ ਕਰ ਰਹੇ ਹਾਂ ਕਾਫੀ ਸਮੇਂ ਤੋਂ, ਸਭ ਲੋਕ ਸਮੇਂ ਤੇ ਨਹੀਂ ਜੁੜ ਰਹੇ, ਤੇ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਸਮੇਂ ਤੇ ਜੁੜੋ ਤਾਂ ਜੋ ਤੁਹਾਨੂੰ ਕਲੀਅਰ ਹੋ ਸਕੇ ਅਸੀਂ ਕਿਹੜੀ ਗੱਲ ਕਰ ਰਹੇ ਹਾਂ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ, ਜਿਹੜੇ ਕੋਈ ਲੇਟ ਜੁੜਦੇ ਨੇ ਉਹਨਾਂ ਨੂੰ ਲੱਗਦਾ ਹੈ ਕਿ ਪਤਾ ਨਹੀਂ ਇਹਦੇ ਅਰਥ ਪਹਿਲਾਂ ਏਦਾਂ ਇਹਨਾਂ ਨੇ ਸ਼ਾਇਦ ਨਹੀਂ ਕੀਤੇ, ਤੇ ਉਹ ਫਿਰ ਆ ਕੇ ਉਸੇ ਅਰਥ ਨੂੰ ਉਸੇ ਤਰ੍ਹਾਂ ਦੁਬਾਰਾ ਕਰ ਦਿੰਦੇ ਨੇ ਜੋ ਕਿ ਅਸੀਂ ਪਹਿਲੇ ਕਰਕੇ ਆ ਚੁੱਕੇ ਹੁੰਦੇ ਹਾਂ। ਇਸ ਕਰਕੇ ਪਲੀਜ਼ ਸਮੇਂ ਨਾਲ ਜੁੜੋ। ਐਂਡ ਦੂਜਾ, ਸਾਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜਿਹੜੇ ਪ੍ਰੈਜ਼ੈਂਟ ਜੁੜੇ ਹੋਏ ਨੇ ਉਹਨਾਂ ਨੂੰ ਵੀ ਬੇਨਤੀ ਹੈ, ਤੇ ਜਿਹੜੇ ਸਾਨੂੰ YouTube ਤੇ ਦੇਖ ਰਹੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।